ਜਹਾਨ ਪੂਜੇ ਸਾਰਾ, ਭਗਤੀ ਕੀਤੀ ਸਾਧੂਆਂ ਨੇ। ਨਾਨਕਸਰ ਨੂੰ ਜਹਾਨ ਪੂਜੇ ਸਾਰਾ, ਭਗਤੀ ਕੀਤੀ ਸਾਧੂਆਂ ਨੇ।
ਸਰ ਨੂੰ ਜਹਾਨ ਪੂਜੇ ਸਾਰਾ, ਭਗਤੀ ਕੀਤੀ ਸਾਧੂਆਂ ਨੇ। ਨਾਨਕਸਰ ਨੂੰ ਜਹਾਨ ਪੂਜੇ ਸਾਰਾ, ਭਗਤੀ ਕੀਤੀ ਸਾਧੂਆਂ ਨੇ।
ਨਾਨਕਸਰ ਨੂੰ ਜਹਾਨ ਪੂਜੇ ਸਾਰਾ, ਭਗਤੀ ਕੀਤੀ ਸਾਧੂਆਂ ਨੇ। ਨਾਨਕਸਰ ਨੂੰ ਜਹਾਨ ਪੂਜੇ ਸਾਰਾ, ਭਗਤੀ ਕੀਤੀ ਸਾਧੂਆਂ ਨੇ।
ਵਾਹ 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 ਵਾਹ, ਭਗਤੀ ਕੀਤੀ ਸਾਧੂਆਂ ਨੇ। ਵਾਹ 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 ਵਾਹ, ਭਗਤੀ ਕੀਤੀ ਸਾਧੂਆਂ ਨੇ।
ਵਾਹ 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 ਵਾਹ, ਭਗਤੀ ਕੀਤੀ ਸਾਧੂਆਂ ਨੇ। ਵਾਹ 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 ਵਾਹ, ਭਗਤੀ ਕੀਤੀ ਸਾਧੂਆਂ ਨੇ।
ਬਾਬਾ ਬਾਬਾ ਭਗਤੀ ਕੀਤੀ ਸਾਧੂਆਂ ਨੇ। ਬਾਬਾ ਬਾਬਾ ਭਗਤੀ ਕੀਤੀ ਸਾਧੂਆਂ ਨੇ।
ਰੱਬ ਵੀ ਕਰੇ ਸਲਾਮਾਂ, ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਅੱਜ ਰੱਬ ਵੀ
ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ।
ਹੋ ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ।
ਵਾਹ ਭਾਈ,
ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ।
ਜਪੀਆਂ ਤਪੀਆਂ ਨੂੰ, ਸਾਧੂ ਜਪੀਆਂ ਤਪੀਆਂ ਨੂੰ, ਸਾਧੂ ਜਪੀਆਂ ਤਪੀਆਂ ਨੂੰ, ਸਾਧੂ ਜਪੀਆਂ ਤਪੀਆਂ ਨੂੰ,
ਸਾਧੂ ਜਪੀਆਂ ਤਪੀਆਂ ਨੂੰ, ਸਾਧੂ ਜਪੀਆਂ ਤਪੀਆਂ ਨੂੰ।
ਜਪੀਆਂ ਤਪੀਆਂ ਨੂੰ ਸਾਧੂ ਜਪੀਆਂ ਤਪੀਆਂ ਨੂੰ,
ਜਪੀਆਂ ਤਪੀਆਂ ਨੂੰ ਸਾਧੂ ਜਪੀਆਂ ਤਪੀਆਂ ਨੂੰ, ਜਪੀਆਂ ਤਪੀਆਂ ਨੂੰ ਸਾਧੂ ਜਪੀਆਂ ਤਪੀਆਂ ਨੂੰ।
ਅੱਜ ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਬੋਲੋ।
ਓ ਰੱਬ ਵੀ ਕਰੇ
ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਅੱਜ ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ।
ਓ ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ। ਰੱਬ ਵੀ ਕਰੇ ਸਲਾਮਾਂ ਸਾਧੂ ਜਪੀਆਂ ਤਪੀਆਂ ਨੂੰ।
ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ। ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਓ ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ। ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਓ ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਗੱਜ ਕੇ ਭੇਜੇ ਰੱਬ ਦਰਗਾਹੋਂ ਪੂਰਨ
ਫਕਰ ਫਕੀਰਾਂ ਨੂੰ।
ਬਦਲਣ ਦੀ ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ।
ਬਦਲਣ ਦੀ
ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ।
ਬਦਲਣ ਦੀ ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ।
ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ। ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ।
ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ। ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ।
ਬਦਲਣ ਦੀ
ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ। ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ।
ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ। ਆਓ ਸਤ ਸੰਗਤ ਜੀ, ਮਹਾਂਪੁਰਖਾਂ ਦੇ ਪਿਆਰ ਵਿੱਚ ਜੁੜੇ ਆਂ। ਮਹੰਤ ਬਾਬਾ ਪ੍ਰਤਾਪ ਸਿੰਘ ਜੀ ਬੰਦਗੀ ਵਾਲੀ ਰੂਹ, ਉਹ ਪਵਿੱਤਰ ਆਤਮਾ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਐਸੀ ਘਾਲ ਘਾਲੀ ਕਿ ਮਾਲਕ ਦੇ ਦਰ ਦੇ ਉੱਤੇ ਕਬੂਲ ਹੋ ਗਏ, ਪਏ ਕਬੂਲ ਖਸਮ ਨਾਲ, ਜਾਂ ਘਾਲ ਮਰਦੀ ਘਾਲੀ, ਮਰਦਾਂ ਵਾਲੀ ਘਾਲ ਘਾਲੀ ਮਹਾਂਪੁਰਖਾਂ ਨੇ ਬੰਦਗੀ ਕੀਤੀ। ਮਰਦਾਂ ਵਾਲੀ ਘਾਲ ਕਿਹੜੀ ਹੈ? ਬੰਦਗੀ ਕਰਨੀ। ਬੰਦਗੀ ਬੰਦਗੀ ਕਹਿਣਾ ਜਿੰਨਾ ਸੌਖਾ ਹੈ, ਇਹਨੂੰ ਕਰਨਾ ਇੰਨਾ ਹੀ ਔਖਾ ਹੈ। ਆਖੋ ਸਤਨਾਮ ਬੰਦਗੀ, ਇਬਾਦਤ, ਭਜਨ, ਤਪੱਸਿਆ, ਜਿੰਨਾ ਕਹਿਣੇ ਸ਼ਬਦ ਸੌਖੇ ਨੇ, ਇੰਨੇ ਕਰਨੇ ਔਖੇ ਨੇ।
ਸ੍ਰੀ ਵਾਹਿਗੁਰੂ ਜੀ।
ਇਹ ਮਰਦਾਂ ਵਾਲੀ ਘਾਲ ਕੋਈ ਬਿਰਲਾ ਘਾਲਦਾ ਹੈ, ਕੋਈ ਬਿਰਲਾ। ਮਹੰਤ ਬਾਬਾ ਪ੍ਰਤਾਪ ਸਿੰਘ ਜੀਆਂ ਨੇ ਸਾਰੀ ਜ਼ਿੰਦਗੀ ਇਹ ਘਾਲਣਾ ਘਾਲੀ ਹੈ। ਅੱਜ ਤਾਈਓ ਤਾਂ ਫਿਰ ਉਹਨਾਂ ਦੀਆਂ ਯਾਦਾਂ ਵਿੱਚ ਮੇਲੇ ਲੱਗ ਰਹੇ ਨੇ। ਕਿੰਨੇ ਬਾਰ੍ਹਵੀਂ barsi ਮਨਾ ਰਹੇ ਆ ਮਹਾਂਪੁਰਖਾਂ ਦੀ, ਬਾਰਾਂ ਸਾਲ ਹੋ ਗਏ ਗਿਆਂ ਨੂੰ। ਭਾਵੇਂ ਕਿ ਸਰੀਰ ਕਰਕੇ ਓਹਲਾ ਹੋਇਆ, ਸਾਧੂ ਤਾਂ ਕਿਤੇ ਜਾਂਦਾ ਨਹੀਂ, ਉਹਨਾਂ ਦੀ ਬਖਸ਼ਿਸ਼ ਹਮੇਸ਼ਾ ਵਰਤਦੀ ਹੈ। ਸਰੀਰ ਕਰਕੇ ਓਹਲਾ ਹੋਇਆ। ਸਾਡੇ ਘਰਾਂ ਦੇ ਵਿੱਚ ਕੋਈ ਚਲਿਆ ਜਾਵੇ ਛੱਡ ਕੇ ਸਾਨੂੰ, ਕਿੰਨਾ ਕੁ ਚਿਰ ਯਾਦ ਕਰੀਦਾ ਹੈ? ਸਾਲ, ਦੋ ਸਾਲ, ਚਾਰ ਸਾਲ, ਪੰਜ ਸਾਲ। ਸਾਧ ਸੰਗਤ ਜੀ ਬਾਅਦ ਵਿੱਚ ਸਭ ਭੁੱਲ ਜਾਂਦੇ ਨੇ ਕੌਣ ਸੀ, ਕਿਹਦਾ ਕੀ ਲੱਗਦਾ ਸੀ। ਪਰ ਮਹਾਂਪੁਰਖਾਂ ਨੂੰ ਕਿੰਨੇ ਸਾਲ ਹੋ ਗਏ ਨੇ, ਅੱਜ ਵੀ ਦੁਨੀਆ ਯਾਦ ਕਰਦੀ ਹੈ। ਰਹਿੰਦੀ ਦੁਨੀਆ ਤੱਕ ਮਹਾਂਪੁਰਖਾਂ ਨੂੰ ਭਾਈ ਯਾਦ ਕੀਤਾ ਜਾਣਾ ਹੈ, ਕਰਦੇ ਰਹਿਣਾ ਹੈ, ਕਿਉਂਕਿ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਗੁਰ ਗੋਬਿੰਦ।
ਐਸੀ ਘਾਲਣਾ ਘਾਲੀ ਮਹਾਂਪੁਰਖਾਂ ਨੇ, ਫਿਰ ਜਿਹੜਾ ਵੀ ਬਚਨ ਬੋਲਦੇ ਉਹ ਉਸੇ ਵੇਲੇ ਅਟਲ ਤੇ ਸੱਚਾ ਹੋ ਜਾਂਦਾ। ਬਸ ਮੈਂ ਜ਼ਿਆਦਾ ਸਮਾਂ ਨਹੀਂ, ਇੱਕ ਕਵਿਤਾ ਆਪ ਜੀ ਪ੍ਰੇਮ ਦੇ ਨਾਲ ਸਰਵਣ ਕਰੋ ਸਾਧ ਸੰਗਤ ਜੀ, ਪਿਆਰ ਦੇ ਨਾਲ ਉਹ ਕਵਿਤਾ ਆਪ ਜੀ ਨੇ ਸਰਵਣ ਕਰਨੀ ਹੈ। ਕਿਵੇਂ ਮਹਾਂਪੁਰਖਾਂ ਦੇ ਬਚਨ ਟਲਦੇ ਨਹੀਂ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ।
ਬਿਰਥਾ ਨਾ ਜਾਏ।
ਰੋਮ ਰੋਮ ਵਿੱਚੋਂ ਨੇ ਆਵਾਜ਼ਾਂ ਆਉਂਦੀਆਂ, ਰੋਮ ਰੋਮ ਵਿੱਚੋਂ ਨੇ ਆਵਾਜ਼ਾਂ ਆਉਂਦੀਆਂ, ਸਾਸ ਤੇ ਗਿਰਾਸ ਰੂਹਾਂ ਨੇ ਤੇ ਆਉਂਦੀਆਂ, ਸਾਸ ਤੇ ਗਿਰਾਸ ਰੂਹਾਂ ਨੇ ਤੇ ਆਉਂਦੀਆਂ।
ਰਾਮ ਜਾਂਚ ਕਰਦੇ ਜੋ ਗੱਲਾਂ ਹੁੰਦੇ ਨੇ, ਰਾਮ ਜਾਂਚ ਕਰਦੇ ਜੋ ਗੱਲਾਂ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਸਾਧੂਆਂ ਦੇ ਬਚਨ ਅਟਲ ਹੁੰਦੇ ਨੇ। ਬੋਲੋ ਜੀ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਜਿਨ੍ਹਾਂ ਦੀ ਆਖੀ ਨਹੀਂ ਉਹ ਗੱਲ ਮੋੜਦਾ, ਜਿਨ੍ਹਾਂ ਦੀ ਉਹ ਆਖੀ ਨਹੀਂ ਉਹ ਗੱਲ ਮੋੜਦਾ, ਰੱਬ ਵੀ ਐ ਜਿਨ੍ਹਾਂ ਦੇ ਦੀਦਾਰੇ ਲੋੜਦਾ, ਰੱਬ ਵੀ ਐ ਜਿਨ੍ਹਾਂ ਦੇ ਦੀਦਾਰੇ ਲੋੜਦਾ। ਚਰਚੇ ਕਲਾ ਦੇ ਅੱਜ ਕੱਲ ਹੁੰਦੇ ਨੇ, ਚਰਚੇ ਕਲਾ ਦੇ ਅੱਜ ਕੱਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਸਾਧੂਆਂ ਦੇ ਬਚਨ ਅਟਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਭਾਗਾਂ 'ਚ ਨਾ ਹੋਵੇ ਜੇ ਕੁਝ ਲਿਖਿਆ, ਭਾਗਾਂ 'ਚ ਨਾ ਹੋਵੇ ਜੇ ਕੁਝ ਲਿਖਿਆ, ਝੋਲੀ 'ਚ ਪਵਾ ਦੇ ਸਾਧੂਆਂ ਦੀ ਸਿੱਖਿਆ। ਝੋਲੀ 'ਚ ਪਵਾ ਦੇ ਸਾਧੂਆਂ ਦੀ ਸਿੱਖਿਆ। ਦਰਗਾਹ 'ਚ ਵੱਜਦੇ ਜੋ ਟੱਲ ਹੁੰਦੇ ਨੇ, ਦਰਗਾਹ 'ਚ ਵੱਜਦੇ ਜੋ ਟੱਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ। ਸਾਧੂਆਂ ਦੇ ਬਚਨ ਹੁੰਦੇ ਨੇ।
ਅਟਲ ਹਾਂਜੀ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਡੁੱਬਦੀ ਬੇੜੀ ਨੂੰ ਸਾਧੂ ਤਾਰ ਦਿੰਦੇ ਨੇ, ਡੁੱਬਦੀ ਬੇੜੀ ਨੂੰ ਸਾਧੂ ਤਾਰ ਦਿੰਦੇ ਨੇ, ਕਹਿ ਜਦੋਂ ਸਤ ਕਰਤਾਰ ਦਿੰਦੇ ਨੇ, ਕਹਿ ਜਦੋਂ ਸਤ ਕਰਤਾਰ ਦਿੰਦੇ ਨੇ।
ਵਾਹ ਬਾਈ ਵਾਹ।
ਕੁੱਲੀਆਂ ਸਮਾਨ ਹੀ ਮਹਿਲ ਹੁੰਦੇ ਨੇ, ਕੁੱਲੀਆਂ ਸਮਾਨ ਹੀ ਮਹਿਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ,
ਹਾਂ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਨਾ ਅਟਲ ਸਾਧੂਆਂ ਦੇ ਬਚਨ
ਜਿਹੜਾ ਵੀ ਬਚਨ ਕਰ ਦਿੱਤਾ ਮਹਾਂਪੁਰਖਾਂ ਨੇ, ਉਹ ਅਟਲ ਹੈ। ਬਹੁਤ ਪ੍ਰੇਮੀ ਤੁਹਾਡੇ 'ਚ ਬੈਠੇ ਹੋਣਗੇ ਜਿਨ੍ਹਾਂ ਨੂੰ ਜਿਹੜੇ ਬਚਨ ਮਹਾਂਪੁਰਖ ਕਰਕੇ ਗਏ ਨੇ, ਅੱਜ ਵੀ ਉਹ ਬਚਨਾਂ ਤੇ ਪਹਿਰਾ ਦੇ ਰਹੀਆਂ ਨੇ ਸੰਗਤਾਂ। ਬਹੁਤ ਸੰਗਤ ਬੈਠੀ ਹੈ ਜਿਨ੍ਹਾਂ ਨੂੰ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਬਚਨ ਹੋਏ ਤੇ ਬੜੀਆਂ ਖੁਸ਼ੀਆਂ ਝੋਲੀ 'ਚ ਪਾਈਆਂ। ਆਓ ਆ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ, ਹੋਰ ਵੀ ਜਥਿਆਂ ਨੇ ਹਾਜ਼ਰੀ ਭਰਨੀ ਹੈ। ਮਹੰਤ ਬਾਬਾ ਪ੍ਰਤਾਪ ਸਿੰਘ ਜੀ ਜਿਹਦੇ ਤੇ ਦਿਆਲ ਹੋ ਜਾਣ, ਜਿਹਦੇ ਉੱਤੇ ਹੁੰਦੇ ਨੇ ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਮ ਦੇ ਦਿਆਲ ਮੇਰੇ ਬਾਬਾ ਜੀ,
ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ,
ਉਹ ਜਿਹਦੇ ਉੱਤੇ ਹੋਮ ਦੇ ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਮ ਦੇ ਦਿਆਲ ਮੇਰੇ ਬਾਬਾ ਜੀ,
ਹਾਂ ਜੀ ਦੇ ਵਾਹ, ਕਰ ਦਿੰਦੇ ਉਸ ਨੂੰ ਨਿਹਾਲ ਮੇਰੇ ਬਾਬਾ ਜੀ,
ਕਰ ਦਿੰਦੇ ਉਸ ਨੂੰ,
ਨਿਹਾਲ ਮੇਰੇ ਬਾਬਾ ਜੀ,
ਕਰ ਦਿੰਦੇ ਉਸ ਨੂੰ ਨਿਹਾਲ ਮੇਰੇ ਬਾਬਾ ਜੀ,
ਜਿਹਦੇ ਉੱਤੇ ਹੋਮ ਦੇ ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਮ ਦੇ ਦਿਆਲ ਮੇਰੇ ਬਾਬਾ ਜੀ, ਜਿਹਦੇ ਹੋਮ ਦੇ
ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ,
ਦਿਆਲ ਮੇਰੇ ਬਾਬਾ
ਵਾਹ ਬਈ ਵਾਹ
ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ।
ਦੇ
ਓ ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ।
ਸਭ ਦੇ ਦਿਲਾਂ ਦੀਆਂ ਜਾਣੇ ਮੇਰਾ ਪਾਤਸ਼ਾਹ,
ਸਭ ਦੇ ਦਿਲਾਂ ਦੀਆਂ ਜਾਣੇ ਮੇਰਾ ਬਾਦਸ਼ਾਹ।
ਓ ਸਭ ਦੇ ਦਿਲਾਂ ਦੀਆਂ ਜਾਣੇ ਮੇਰਾ ਬਾਦਸ਼ਾਹ।
ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ,
ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ।
ਓ ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ।
ਸਭਨਾਂ ਦਾ ਰੱਖਦੇ ਖਿਆਲ ਮੇਰੇ ਬਾਬਾ ਜੀ, ਸਭਨਾਂ ਦਾ ਰੱਖਦੇ ਖਿਆਲ ਮੇਰੇ ਬਾਬਾ ਜੀ, ਸਭਨਾਂ ਦਾ ਰੱਖਦੇ ਖਿਆਲ ਮੇਰੇ ਬਾਬਾ ਜੀ। ਹਾਂ,
ਸਭਨਾਂ ਦਾ ਰੱਖਦੇ ਖਿਆਲ ਮੇਰੇ ਬਾਬਾ ਜੀ।
ਸਭਨਾਂ ਦਾ ਰੱਖਦੇ ਖਿਆਲ ਮੇਰੇ ਬਾਬਾ ਜੀ, ਸਭਨਾਂ ਦਾ ਰੱਖਦੇ ਖਿਆਲ ਮੇਰੇ ਬਾਬਾ ਜੀ।
ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ,
ਜਿਹਦੇ ਉੱਤੇ
ਹੋਵਦੇ
ਦਿਆਲ ਮੇਰੇ ਬਾਬਾ ਜੀ, ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ।
ਜਿਹਦੇ ਉੱਤੇ ਹੋਮ
ਹੋਵਦੇ ਦਿਆਲ ਮੇਰੇ ਬਾਬਾ ਜੀ,
ਜਿਹਦੇ ਉੱਤੇ ਹੋਵਦੇ ਦਿਆਲ ਮੇਰੇ ਬਾਬਾ ਜੀ।
ਆਓ, ਮਹਾਂਪੁਰਖਾਂ ਦੀ ਬਖਸ਼ਿਸ਼ ਹਮੇਸ਼ਾ ਉਹਨਾਂ ਦੇ ਉੱਤੇ ਵਰਤਦੀ ਰਹਿੰਦੀ ਹੈ ਭਾਈ। ਅੱਜ ਵੀ ਜਿਹੜੇ ਮਹਾਂਪੁਰਖਾਂ ਦੇ ਬਚਨਾਂ ਤੇ ਪਹਿਰਾ ਦਿੰਦੇ ਨੇ, ਉਹਨਾਂ ਦੇ ਕਮਾਏ ਹੋਏ ਬਚਨਾਂ ਨੂੰ ਆਪਣੇ ਜੀਵਨ 'ਚ ਲਾਗੂ ਕਰਦੇ ਹਨ, ਅਮਲ ਦੇ ਵਿੱਚ ਲਿਆਉਂਦੇ ਨੇ ਉਹਨਾਂ ਦੇ ਮਹਾਂਪੁਰਖਾਂ ਦੇ ਬਚਨਾਂ ਨੂੰ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹਨਾਂ ਦਾ ਭਲਾ ਉਹਨਾਂ ਦਾ ਹੋਣਾ ਹੀ ਹੈ, ਉਹਨਾਂ ਨੇ ਤਰਨਾ ਹੀ ਹੈ ਜਿਨ੍ਹਾਂ ਨੇ ਮਹਾਂਪੁਰਖਾਂ ਦੇ ਬਚਨਾਂ ਨੂੰ ਕਮਾ ਲਿਆ। ਆਓ ਪਹਿਲਾਂ ਸੁਣੋ ਮਹਾਂਪੁਰਖਾਂ ਦੇ ਬਚਨਾਂ ਨੂੰ, ਫਿਰ ਕਮਾਓ ਵੀ, ਅਮਲ ਵੀ ਕਰੋ, ਜੀਵਨ 'ਚ ਲਾਗੂ ਵੀ ਕਰੀਏ। ਫਿਰ ਮਿਲੂਗਾ ਕੀ? ਇਹੋ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਜਾਵਾਂਗੇ। ਮਹਾਂਪੁਰਖ ਸੰਤ ਬਾਬਾ ਹਰਬੰਸ ਸਿੰਘ ਜੀਆਂ ਦਾ ਫੋਨ ਗਿਆ ਸੀ ਕਿ ਤੁਸੀਂ ਹਾਜ਼ਰੀ ਭਰਨੀ ਹੈ ਜ਼ਰੂਰ, ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਜਥੇ ਦਾ, ਵਿਹੰਗਮ ਸਿੰਘਾਂ ਦਾ, ਸਮੁੱਚੇ ਸੇਵਾਦਾਰਾਂ ਦਾ, ਸਾਰੀ ਸੰਗਤ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸ਼ੁਕਰ ਜਿਨ੍ਹਾਂ ਨੇ ਕਿਰਪਾ ਕੀਤੀ, ਰਲ ਮਿਲ ਕੇ ਬਹਿਣ ਦਾ ਸਮਾਂ ਬਖਸ਼ਿਆ। ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਨਮਸਕਾਰਾਂ। ਕਿਰਪਾ ਕਰਨ ਮਹਾਂਪੁਰਖ ਜਿਵੇਂ ਤੋੜ ਨਿਭਾ ਗਏ, ਸਾਡੀ ਵੀ ਤੋੜ ਨਿਭ ਜਾਵੇ, ਇਹੀ ਅਰਦਾਸ ਕਰਕੇ ਜਾਇਓ ਮਹਾਰਾਜ ਦੇ ਚਰਨਾਂ 'ਚ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।